ਦੋ ਹਜ਼ਾਰ ਚੌਵੀ ਦਾ ਦੁਨੀਆ ਦਾ ਸਭ ਤੋਂ ਵੱਡਾ ਜੂਆ ਖੇਡਿਆ ਗਿਆ। ਕਿਹੜੇ ਦੇਸ਼ ਵਿੱਚ ਖੇਡਿਆ ਗਿਆ, ਕੌਣ ਜੁਆਰੀ ਸੀ, ਇਸ ਜੂਏ ਦੇ ਵਿੱਚ ਕੌਣ ਜਿੱਤਿਆ ਤੇ ਕੌਣ ਹਾਰਿਆ? ਦੋਸਤੋ, ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ। Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ, ਦੋਸਤੋ ਸਵਾਗਤ ਹੈ ਤੁਹਾਡਾ। ਤੇ ਅੱਜ ਦਾ ਜੋ ਆਪਣਾ ਵਿਸ਼ਾ ਹੈ, ਬੜਾ ਚਿੰਤਨਸ਼ੀਲ ਵੀ ਵਿਸ਼ਾ ਹੈ ਕਿ ਦੁਨੀਆ ਦੇ ਵਿੱਚ ਇਦਾਂ ਵੀ ਜੂਏ ਖੇਡੇ ਜਾਂਦੇ ਨੇ, ਕਿਹੜਾ ਜੁਆਰੀ ਰਿਹਾ, ਕੌਣ ਜਿੱਤਿਆ? ਤੇ ਆਓ ਅੱਜ ਆਪਾਂ ਫਿਰ ਇਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਦੁਨੀਆ ਦਾ ਸਭ ਤੋਂ ਵੱਡਾ ਜੂਆ ਤੇ ਜੁਆਰੀ ਦੋ ਹਜ਼ਾਰ ਚੌਵੀ। ਆਰਥਿਕਤਾ ਪੱਖੋਂ ਦੁਨੀਆ ਦੇ ਸਭ ਤੋਂ ਵੱਡੇ ਅਮੀਰ ਦੇਸ਼ ਯੂ ਐਸ ਏ, ਯਾਨੀ ਕਿ ਯੂਨਾਈਟਿਡ ਸਟੇਟ ਆਫ ਅਮਰੀਕਾ ਵਿੱਚ ਨਵੰਬਰ ਮਹੀਨੇ ਦੋ ਹਜ਼ਾਰ ਚੌਵੀ ਵਿੱਚ ਰਾਸ਼ਟਰਪਤੀ ਦਾ ਚੁਣਾਵ ਹੋਇਆ ਹੈ। ਯੂ ਐਸ ਏ ਵਿੱਚ ਰਾਜਨੀਤਿਕ ਤੌਰ ਤੇ ਦੋ ਮੁੱਖ ਪਾਰਟੀਆਂ ਹਨ, ਇੱਕ ਹੈ ਡੈਮੋਕ੍ਰੈਟਿਕ ਪਾਰਟੀ ਤੇ ਦੂਸਰੀ ਹੈ ਰਿਪਬਲਿਕਨ ਪਾਰਟੀ। ਬਾਕੀ ਜੋ ਦੋਸਤੋ ਖੇਤਰੀ ਪਾਰਟੀਆਂ ਨੇ, ਉਹ ਇਹਨਾਂ ਦੋਹਾਂ ਪਾਰਟੀਆਂ ਦੇ ਵਿੱਚ ਹੀ ਮਰਜ ਹਨ। ਰਾਜ ਕਰ ਰਹੇ ਰਾਸ਼ਟਰਪਤੀ ਜੋਏ ਬਾਈਡਨ ਡੈਮੋਕ੍ਰੈਟਿਕ ਪਾਰਟੀ ਦੇ ਨੁਮਾਇੰਦੇ ਹਨ। ਰਾਸ਼ਟਰਪਤੀ ਚੋਣਾਂ ਲਈ ਯੂ ਐਸ ਏ ਵਿੱਚ ਦੋ ਹਜ਼ਾਰ ਚੌਵੀ ਨਵੰਬਰ ਮਹੀਨੇ ਨੂੰ ਆਖਰੀ ਦੌਰ ਦੀਆਂ ਜਿਹੜੀਆਂ ਵੋਟਾਂ ਹੈਗੀਆਂ ਉਹ ਪੈਂਦੀਆਂ ਹਨ। ਰਾਸ਼ਟਰਪਤੀ ਦੇ ਅਹੁਦੇ ਦੇ ਦਾਅਵੇਦਾਰ ਰਿਪਬਲਿਕਨ ਪਾਰਟੀ ਦੇ ਡੋਨਲਡ ਟਰੰਪ ਸਨ, ਜੋ ਕਿ ਅਮਰੀਕਾ ਦੇ ਬਿਜ਼ਨਸਮੈਨ ਹਨ। ਰਿਪਬਲਿਕਨ ਪਾਰਟੀ ਦੇ ਜੋਏ ਬਾਈਡਨ ਦੂਜੀ ਵਾਰ ਰਾਸ਼ਟਰਪਤੀ ਦੇ ਅਹੁਦੇ ਲਈ ਚੋਣ ਲੜ ਰਹੇ ਸਨ। VOTING ਤੋਂ ਕੁਝ ਦਿਨ ਪਹਿਲਾਂ ਦੋਨਾਂ ਪਾਰਟੀਆਂ ਅਤੇ ਦੋਨਾਂ ਉਮੀਦਵਾਰਾਂ ਦੇ ਜਿਹੜੇ ਚੋਣ ਪ੍ਰਚਾਰ ਆ ਨਾ, ਆਪੋ ਆਪਣੀ ਚਰਮ ਸੀਮਾ ਦੇ ਉੱਤੇ ਹੁੰਦੇ ਨੇ। ਦੁਨੀਆ ਦੇ ਰਾਜਨੀਤੀਵਾਨਾਂ ਦੇ ਪੱਖ ਤੋਂ ਲੱਗ ਰਿਹਾ ਸੀ ਕਿ ਦੁਬਾਰਾ ਫਿਰ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਜੋਏ ਬਾਈਡਨ ਜਿਹੜੇ ਹੈਗੇ ਨੇ ਉਹ ਹੀ ਇਹ ਚੋਣ ਜਿੱਤਣਗੇ। ਦੋਨਾਂ ਪਾਰਟੀਆਂ ਵੱਲੋਂ ਅੰਨੀ ਦੇ ਪੈਸੇ ਜੋ ਵਹਾਇਆ ਗਿਆ ਸੀ। ਇਲੈਕਸ਼ਨ ਤੋਂ ਕੁਝ ਮਹੀਨੇ ਪਹਿਲਾਂ ਅਜਿਹਾ ਕੀ ਵਾਪਰਿਆ ਕਿ ਰਿਪਬਲਿਕਨ ਪਾਰਟੀ ਦੇ ਡੋਨਲਡ ਟਰੰਪ ਦਾ ਜੋ ਪਲੜਾ ਬੇਹੱਦ ਭਾਰੀ ਹੋ ਗਿਆ? ਹੋਇਆ ਇਹ ਕਿ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਐਲਨ ਮਸਕ ਨੇ ਸ਼ਰੇਆਮ ਡੋਨਲਡ ਟਰੰਪ ਨੂੰ ਆਪਣਾ ਸਮਰਥਨ ਦੇ ਦਿੱਤਾ। ਸੋਚਣ ਵਿਚਾਰਨ ਵਾਲੀ ਗੱਲ ਇਹ ਹੈ ਕਿ ਐਲਨ ਮਸਕ ਨੇ ਐਡਾ ਵੱਡਾ ਜੂਆ ਕਿਉਂ ਖੇਡਿਆ, ਉਹ ਵੀ ਦੁਨੀਆ ਦੇ ਸਭ ਤੋਂ ਵੱਡੇ ਤਾਕਤਵਰ ਦੇਸ਼ ਦੀ ਸਰਕਾਰ ਦੇ ਖਿਲਾਫ। ਕੋਈ ਵੀ ਵੱਡਾ ਸਮਝਦਾਰ ਬਿਜ਼ਨਸਮੈਨ ਦੇਸ਼ ਦੀ ਸਰਕਾਰ ਨਾਲ ਨਾ ਹੀ ਤਾਂ ਖੁੱਲ੍ਹ ਕੇ ਸਮਰਥਨ ਕਰਦੇ ਹਨ ਤੇ ਨਾ ਹੀ ਉਸ ਦਾ ਵਿਰੋਧ ਕਰਦੇ ਨੇ, ਕਿਉਂਕਿ ਦੇਸ਼ ਦੇ ਧਨਾਢ ਲੋਕ ਪਾਰਟੀਆਂ ਨੂੰ ਖੁੱਲ੍ਹਾ ਫੰਡ ਦੇ ਕੇ ਆਪਣੀ ਮਰਜ਼ੀ ਨਾਲ ਲੌਬਿੰਗ ਲੌਬਿੰਗ ਦੋਸਤੋ ਹੁਣ ਕੀ ਹੁੰਦਾ ਹੈ ਵੀ ਆਪਣੇ ਅਨੁਸਾਰ ਕਾਨੂੰਨ ਬਣਵਾਉਣੇ ਸਰਕਾਰ ਤੋਂ ਤੇ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਲਾਗੂ ਕਰਵਾਉਣਾ, ਤਾਂ ਕਿ ਜੋ ਟਰੇਡਰ ਲੋਕ ਹੁੰਦੇ ਨੇ, ਬਿਜ਼ਨਸਮੈਨ ਹੁੰਦੇ ਨੇ, ਉਹ ਆਪਣੇ ਉਹ ਵੱਧ ਤੋਂ ਵੱਧ ਉਹਨਾਂ ਨੂੰ ਮੁਨਾਫਾ ਕਮਾਇਆ ਜਾ ਸਕੇ।
ਲੌਬਿੰਗ ਕਰਵਾਉਂਦੇ ਹਨ। ਕਿਸੇ ਵੀ ਦੇਸ਼ ਦਾ ਕੋਈ ਵੀ ਵੱਡਾ ਵਪਾਰੀ ਛੇਤੀ ਕਿਤੇ ਸਰਕਾਰ ਦੀ ਵਿਰੋਧਤਾ ਨਹੀਂ ਕਰਦਾ। ਜੇ ਕੋਈ ਵੱਡਾ ਬਿਜ਼ਨਸਮੈਨ ਪੋਲਿਟਿਕਸ ਸਰਕਾਰ ਦੇ ਨਾਲ ਆਪਣੇ ਰਿਸ਼ਤੇ ਵਿਗਾੜਨ ਦੀ ਗਲਤੀ ਕਰਦੇ ਹਨ, ਤਾਂ ਉਸ ਦੀ ਹਾਲਤ ਅਲੀਬਾਬਾ ਦੇ ਫਾਊਂਡਰ ਜੈਕ ਮਾ, ਜੋ ਕਿ ਚੀਨ ਦੀ ਕੰਪਨੀ ਸੀ, ਵਰਗੀ ਹੁੰਦੀ ਹੈ, ਜੋ ਇੱਕ ਸਮੇਂ ਦੁਨੀਆ ਦੇ ਵੀਹ ਅਮੀਰ ਦੇਸ਼ਾਂ ਦੀ ਲਿਸਟ ਵਿੱਚ ਸ਼ਾਮਲ ਸਨ। ਯਾਨੀ ਕਿ ਵੀਹ ਅਮੀਰਾਂ ਦੀ ਜੋ ਲਿਸਟ ਸੀ, ਉਹਦੇ ਵਿੱਚ ਅਲੀਬਾਬਾ ਦੇ ਫਾਊਂਡਰ ਜੈਕ ਮਾ ਵਰਗੀ ਹੋ ਜਾਂਦੀ ਹੈ, ਜੋ ਕਿ ਚੀਨ ਦੀ ਇੱਕ ਕੰਪਨੀ ਸੀ ਅਲੀਬਾਬਾ, ਜਿਨ੍ਹਾਂ ਦੇ ਫਾਊਂਡਰ ਸਨ ਜੈਕ ਮਾ। ਹੁੰਦਾ ਕੀ ਆ ਕਿ ਉਹ ਕੀ ਹੁੰਦਾ ਹੈ ਵੀ ਫਿਰ ਸਰਕਾਰ ਦੇ ਖਿਲਾਫ ਇੱਕ ਸਟੇਟਮੈਂਟ ਦੇਣ ਕਰਕੇ ਹੀ ਰਾਤੋਂ ਰਾਤ ਉਹ ਗਾਇਬ ਹੋ ਜਾਂਦੇ ਨੇ। ਹਾਲਾਂਕਿ ਉਹ ਪਹਿਲਾਂ ਜੋ ਦੁਨੀਆ ਦੇ ਵੀਹ ਅਮੀਰ ਦੇਸ਼ਾਂ ਦੇ ਜਿਹੜੇ ਧਨਾਢ ਲੋਕ ਸੀ, ਉਹਨਾਂ ਦੀ ਲਿਸਟ ਬਣਦੀ ਹੈ, ਤਾਂ ਉਹਨਾਂ ਦੇ ਵਿੱਚ ਉਹ ਜਿਹੜਾ ਅਲੀਬਾਬਾ ਦੇ ਫਾਊਂਡਰ ਸਨ ਜੈਕ ਮਾ, ਉਹਨਾਂ ਦੇ ਵਿੱਚ ਉਹ ਸ਼ਾਮਲ ਸਨ। ਫਿਰ ਸਰਕਾਰ ਦੇ ਖਿਲਾਫ ਇੱਕ ਸਟੇਟਮੈਂਟ ਦੇਣ ਕਰਕੇ ਹੀ ਰਾਤੋਂ ਰਾਤ ਗਾਇਬ ਹੋ ਜਾਂਦੇ ਨੇ। ਇਸ ਲਈ ਬਿਜ਼ਨਸਮੈਨ ਕਦੇ ਵੀ ਰਾਜਨੀਤੀ ਵਿੱਚ ਕਿਸੇ ਇੱਕ ਪਾਸੇ ਨਹੀਂ ਝੁਕਦਾ, ਉਹ ਹਮੇਸ਼ਾ ਸਮਤਲ ਰਹਿੰਦਾ ਹੈ। ਐਲਨ ਮਸਕ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਟਵੀਟ ਕਰਕੇ ਇੱਕ ਸਟੇਟਮੈਂਟ ਦਿੰਦੇ ਹਨ ਕਿ ਮੈਂ ਪੂਰਨ ਤੌਰ ਤੇ ਡੋਨਲਡ ਟਰੰਪ ਨੂੰ ਸਮਰਥਨ ਕਰਦਾ ਹਾਂ। ਪੂਰੀ ਦੁਨੀਆ ਦੇ ਵੱਡੇ ਰਾਜਨੀਤੀਵਾਨ ਅਤੇ ਅਰਥ ਸ਼ਾਸਤਰੀ ਹੈਰਾਨ ਹੋ ਜਾਂਦੇ ਹਨ। ਕਿਉਂ? ਕਿਉਂਕਿ ਗੱਲ ਹੀ ਹੈਰਾਨੀ ਵਾਲੀ ਸੀ। ਤਾਂ ਸਵਾਲ ਇਹ ਉੱਠਦਾ ਹੈ ਕਿ ਐਲਨ ਮਸਕ ਨੇ ਇਹ ਰਿਸਕੀ ਜੂਆ ਕਿਉਂ ਖੇਡਿਆ, ਉਹ ਵੀ ਉਸ ਟਰੰਪ ਦੇ ਭਰੋਸੇ, ਜਿਸ ਨਾਲ ਨਾ ਹੀ ਉਸ ਦੇ ਕਾਰੋਬਾਰੀ ਸੰਬੰਧ ਚੰਗੇ ਸਨ ਤੇ ਨਾ ਹੀ ਵਿਅਕਤੀਗਤ ਤੌਰ ਤੇ। ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਐਲਨ ਮਸਕ ਵਰਗਾ ਜੀਨੀਅਸ ਬਿਜ਼ਨਸਮੈਨ ਐਡਾ ਵੱਡਾ ਜੁਆਰੀ ਨਹੀਂ ਹੋ ਸਕਦਾ। ਪਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਕੋਈ ਬਿਜ਼ਨਸ ਡੀਲ ਨਹੀਂ ਸੀ, ਸਗੋਂ ਇੱਕ ਪਿਤਾ ਦਾ ਬਦਲਾ ਸੀ, ਜੋ ਇੱਕ ਜਵਾਨ ਬੇਟੇ ਦੇ ਖੋਹੇ ਜਾਣ ਦੇ ਦੁੱਖ ਤੋਂ ਪਿਤਾ ਵੱਲੋਂ ਲਿਆ ਜਾ ਰਿਹਾ ਸੀ। ਬਦਲਾ ਉਹਨਾਂ ਲੋਕਾਂ ਤੋਂ ਜਿਨ੍ਹਾਂ ਦੇ ਬਹਿਕਾਵੇ ਵਿੱਚ ਆ ਕੇ ਐਲਨ ਮਸਕ ਦਾ ਵੱਡਾ ਬੇਟਾ ਆਪਣਾ ਜੈਂਡਰ ਬਦਲ ਕੇ ਲੜਕੇ ਤੋਂ ਲੜਕੀ ਬਣ ਜਾਂਦਾ ਹੈ। ਬਦਲੇ ਦੇ ਇਸ ਜਨੂੰਨ ਵਿੱਚ ਐਲਨ ਮਸਕ ਇੰਨਾ ਰੁੱਝਿਆ ਕਿ ਜੇ ਟਰੰਪ ਹਾਰ ਵੀ ਜਾਂਦਾ, ਮਤਲਬ ਕਿ ਜੇ ਡੋਨਲਡ ਟਰੰਪ ਰਾਸ਼ਟਰਪਤੀ ਦੀ ਚੋਣ ਤੋਂ ਹਾਰ ਜਾਂਦਾ, ਤਾਂ ਸ਼ਾਇਦ ਉਸ ਨੂੰ ਇੰਨਾ ਘਾਟਾ ਨਹੀਂ ਸੀ ਪੈਣਾ ਜਿੰਨਾ ਐਲਨ ਮਸਕ ਨੂੰ ਪੈਣਾ ਸੀ। ਮਸਕ ਦੀ ਚਾਲੀ ਸਾਲਾਂ ਦੀ ਮਿਹਨਤ ਅਤੇ ਦੋ ਸੌ ਸੱਤਰ ਬਿਲੀਅਨ ਡਾਲਰ ਦਾ ਨੈਟਵਰਕ, ਉਸ ਦਾ ਬਿਜ਼ਨਸ, ਘਰ-ਬਾਰ ਸਭ ਕੁਝ ਤਹਿਸ ਨਹਿਸ ਹੋ ਜਾਣਾ ਸੀ ਜੇ ਡੋਨਲਡ ਟਰੰਪ ਹਾਰਦਾ।
ਪਰ ਨਫਾ ਨੁਕਸਾਨ ਤਾਂ ਬਿਜ਼ਨਸਮੈਨ ਦੇਖਦਾ, ਇੱਕ ਪਿਤਾ ਥੋੜ੍ਹਾ ਦੇਖਦਾ ਕਿ ਉਸ ਨੂੰ ਨਫਾ ਹੋਵੇਗਾ ਜਾਂ ਨੁਕਸਾਨ ਹੋਵੇਗਾ, ਜਿਸ ਦਾ ਨੌਜਵਾਨ ਬੇਟਾ ਗਲਤ ਹੱਥਾਂ ਵਿੱਚ ਆ ਕੇ ਉਸ ਤੋਂ ਖੋਹਿਆ ਗਿਆ ਸੀ। ਫਿਰ ਕੀ ਕਾਰਨ ਰਹੇ ਕਿ ਡੋਨਲਡ ਟਰੰਪ ਦੀ ਜਿੱਤ ਐਲਨ ਮਸਕ ਨੂੰ ਜਨੂੰਨ ਦੀ ਹੱਦ ਤੱਕ ਲੈ ਜਾਂਦੀ ਹੈ? ਤੇ ਆਪਾਂ ਕੁਝ ਕਾਰਨਾਂ ਬਾਰੇ ਵੀ ਆਪਾਂ ਜਾਣਦੇ ਹਾਂ, ਕਿਉਂਕਿ ਇਸ ਨੂੰ ਸਦੀ ਦਾ ਸਭ ਤੋਂ ਵੱਡਾ ਜੂਆ ਕਿਹਾ ਗਿਆ ਹੈ। ਕਿਉਂ ਮਸਕ ਨੇ ਖੁੱਲ੍ਹੇਆਮ ਸਮਰਥਨ ਦਿੱਤਾ ਡੋਨਲਡ ਟਰੰਪ ਨੂੰ? ਕਿਸ ਤੋਂ ਬਦਲਾ ਲੈਣਾ ਚਾਹੁੰਦਾ ਸੀ ਐਲਨ ਮਸਕ? ਕਿਵੇਂ ਮਸਕ ਨੇ ਬਦਲ ਦਿੱਤਾ ਅਮਰੀਕਾ ਦਾ ਰਾਸ਼ਟਰਪਤੀ ਚੁਣਾਵ? ਆਓ ਥੋੜ੍ਹਾ ਜਿਹਾ ਹੋਰ ਇਹਨਾਂ ਸਵਾਲਾਂ ਦੇ ਚਿੰਤਨ ਵਿਸਥਾਰ ਵਿੱਚ ਆਪਾਂ ਚੱਲਦੇ ਹਾਂ। ਇਸ ਨੂੰ ਸਦੀ ਦਾ ਸਭ ਤੋਂ ਵੱਡਾ ਜੂਆ ਕਿਉਂ ਕਿਹਾ ਗਿਆ? ਜੇ ਇਸ ਰਾਸ਼ਟਰਪਤੀ ਚੋਣਾਂ ਵਿੱਚ ਡੋਨਲਡ ਟਰੰਪ ਹਾਰਦਾ ਤਾਂ ਸ਼ਾਇਦ ਉਸ ਦਾ ਕੋਈ ਬਹੁਤਾ ਨੁਕਸਾਨ ਨਹੀਂ ਸੀ ਹੋਣਾ, ਪਰ ਦੂਜੇ ਪਾਸੇ ਐਲਨ ਮਸਕ ਦਾ ਰਹਿਣਾ ਕੱਖ ਨਹੀਂ ਸੀ। ਕੋਈ ਵੀ ਜੁਆਰੀ ਇੱਦਾਂ ਦਾ ਜੂਆ ਨਹੀਂ ਖੇਡਦਾ ਜਿਸ ਵਿੱਚ ਜਿੱਤ ਲਈ ਥੋੜ੍ਹਾ ਅਤੇ ਗਵਾਉਣ ਲਈ ਸਭ ਕੁਝ ਗਵਾਚ ਜਾਵੇ। ਦੂਜਾ ਇਹ ਕਿ ਜਿੰਨਾ ਵੱਡਾ ਬਿਜ਼ਨਸ ਹੁੰਦਾ ਹੈ, ਉਸ ਨੂੰ ਓਨੀ ਵੱਡੀ ਹੀ ਰਾਜਨੀਤਿਕ ਤੌਰ ਤੇ ਬੈਕਅਪ ਦੀ ਵੀ ਜ਼ਰੂਰਤ ਹੁੰਦੀ ਹੈ। ਇੱਥੇ ਇਹ ਸਮਝਣਾ ਹੋਵੇਗਾ ਕਿ ਰਾਜਨੀਤੀ ਅਤੇ ਬਿਜ਼ਨਸ ਨਦੀ ਦੇ ਉਹ ਦੋ ਕਿਨਾਰੇ ਨੇ ਜੋ ਇੱਕ ਦੂਜੇ ਨਾਲ ਜੁੜੇ ਹੋਣ ਦੇ ਕਾਰਨ ਕਦੇ ਆਪਸ ਵਿੱਚ ਮਿਲ ਵੀ ਨਹੀਂ ਸਕਦੇ ਅਤੇ ਇੱਕ ਦੂਜੇ ਤੋਂ ਬਿਨਾਂ ਰਹਿ ਵੀ ਨਹੀਂ ਸਕਦੇ। ਐਲਨ ਮਸਕ ਜਦੋਂ ਟਵੀਟ ਕਰਕੇ ਡੋਨਲਡ ਟਰੰਪ ਦੇ ਸਮਰਥਨ ਵਿੱਚ ਆ ਜਾਂਦੇ ਹਨ, ਪੂਰੀ ਦੁਨੀਆ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਸ ਸਮੇਂ ਟਰੰਪ ਦਾ ਸਮਰਥਨ ਕਰਨਾ ਕਿਸੇ ਜੂਏ ਤੋਂ ਘੱਟ ਨਹੀਂ ਸੀ। ਦੁਨੀਆ ਦੇ ਵੱਡੇ ਵਿਚਾਰਵਾਨ ਕਹਿ ਰਹੇ ਸਨ ਕਿ ਤਰੱਕੀ ਦੇ ਰਾਹ ਤੇ ਭੱਜਦੇ ਹੋਏ ਐਲਨ ਮਸਕ ਦੇ ਪੈਰ ਟਰੰਪ ਨਾਂ ਦੀ ਖਾਈ ਵਿੱਚ ਡਿੱਗ ਪਏ ਹਨ, ਕਿਉਂਕਿ ਲੋਕਾਂ ਦਾ ਸੋਚਣਾ ਇਹ ਸੀ ਕਿ ਪਿਛਲੀ ਵਾਰ ਟਰੰਪ ਦੇ ਹਾਰਨ ਤੇ ਉਸ ਨੇ ਹਾਰ ਨਹੀਂ ਸੀ ਮੰਨੀ, ਜਿਸ ਨਾਲ ਦੇਸ਼ ਵਿੱਚ ਦੰਗੇ ਹੋਏ ਅਤੇ ਇਸ ਦਾ ਜ਼ਿੰਮੇਵਾਰ ਡੋਨਾਲਡ ਟਰੰਪ ਨੂੰ ਮੰਨਿਆ ਗਿਆ। ਡੋਨਲਡ ਟਰੰਪ ਦਾ ਵਿਅਕਤੀਤਵ ਦੁਨੀਆ ਦੀਆਂ ਨਜ਼ਰਾਂ ਵਿੱਚ ਲੋਕਤੰਤਰ ਵਿਰੋਧੀ ਹੋ ਗਿਆ ਸੀ, ਕਿਉਂਕਿ ਉਸ ਦਾ ਵਿਅਕਤੀਤਵ ਉਹਨਾਂ ਪਵਿੱਤਰ ਓਨਾ ਪਵਿੱਤਰ ਨਹੀਂ ਸੀ ਜਿੰਨਾ ਇੱਕ ਰਾਸ਼ਟਰਪਤੀ ਦਾ ਹੋਣਾ ਚਾਹੀਦਾ ਹੈ। ਕਾਰਨ ਇਹ ਵੀ ਸੀ ਕਿ ਟਰੰਪ ਤੇ ਚੌਂਤੀ ਕੇਸ ਚੱਲ ਰਹੇ ਸਨ, ਜਿਨ੍ਹਾਂ ਵਿੱਚੋਂ ਦੋ ਕੇਸਾਂ ਵਿੱਚ ਤਾਂ ਉਹ ਦੋਸ਼ੀ ਸਾਬਤ ਹੋ ਚੁੱਕੇ ਸਨ। ਟਰੰਪ ਸੋਸ਼ਲ ਮੀਡੀਆ ਤੇ ਵੀ ਉਥਲ-ਪੁਥਲ ਹੋ ਚੁੱਕੇ ਸਨ, ਇੱਥੋਂ ਤੱਕ ਕਿ ਟਵਿੱਟਰ ਉਹਨਾਂ ਨੂੰ ਇੱਕ ਸਮੇਂ ਬੈਨ ਵੀ ਕਰ ਚੁੱਕਿਆ ਸੀ। ਅਮਰੀਕਾ ਦੀ ਮੇਨ ਸਟ੍ਰੀਮ ਮੀਡੀਆ ਦਾ ਇੱਕ ਵੱਡਾ ਹਿੱਸਾ ਉਹਨਾਂ ਦੀ ਦਾਅਵੇਦਾਰੀ ਤੇ ਹੀ ਸਵਾਲ ਚੁੱਕ ਰਿਹਾ ਸੀ। ਅਮਰੀਕਾ ਦੀ ਸੈਲੀਬ੍ਰਿਟੀ ਕਰੀਮ ਬਿਲ ਗੇਟਸ ਤੋਂ ਲੈ ਕੇ Leonardo, Hollywood celebrity Barack Hussein Obama ਉਸ ਦੇ ਖਿਲਾਫ ਸਨ। ਬਾਈਡਨ ਕਮਲਾ ਹੈਰਿਸ ਨੂੰ ਸਪੋਰਟ ਕਰ ਰਹੇ ਸਨ। ਅਮਰੀਕਾ ਦੀ ਕੋਰਟ ਚੁਣਾਵ ਤੋਂ ਬਾਅਦ ਟਰੰਪ ਨੂੰ ਸਜ਼ਾ ਸੁਣਾਉਣ ਵਾਲੀ ਸੀ।
ਪਰ ਟਰੰਪ ਦਾ ਜੇਲ੍ਹ ਜਾਣਾ ਤੈਅ ਸੀ। ਪੂਰੀ ਦੀ ਪੂਰੀ ਫਿਜ਼ਾ ਟਰੰਪ ਦੀ ਬਗਾਵਤ ਵਿੱਚ ਸੀ। ਇਹਨਾਂ ਹਾਲਾਤਾਂ ਦੇ ਚਲਦਿਆਂ ਟਰੰਪ ਦਾ ਖੁੱਲ੍ਹੇਆਮ ਸਮਰਥਨ ਕਰਨਾ ਮੌਜੂਦਾ ਸਰਕਾਰ ਨਾਲ ਦੁਸ਼ਮਣੀ ਮੁੱਲ ਲੈਣਾ ਸੀ, ਜੋ ਜਿੱਤ ਕੇ ਦੁਬਾਰਾ ਆਉਣ ਵਾਲੀ ਸੀ। ਦੂਜੇ ਪਾਸੇ ਮਸਕ ਕਦੇ ਵੀ ਟਰੰਪ ਦੇ ਸਮਰਥਕ ਨਹੀਂ ਸਨ ਅਤੇ ਨਾ ਹੀ ਟਰੰਪ ਨੇ ਕਦੇ ਮਸਕ ਨੂੰ ਪਸੰਦ ਕੀਤਾ ਸੀ। ਬੀਤੇ ਵਿੱਚ ਵੀ ਮਸਕ ਨੇ ਕਦੇ ਵੀ ਟਰੰਪ ਨੂੰ ਸਮਰਥਨ ਨਹੀਂ ਸੀ ਦਿੱਤਾ। ਹਾਲਾਂਕਿ ਉਹ ਸ਼ਰੇਆਮ ਕਹਿ ਚੁੱਕੇ ਸਨ ਕਿ ਉਹਨਾਂ ਨੇ ਪਹਿਲਾਂ ਵੀ ਜੋਏ ਬਾਈਡਨ ਨੂੰ ਹੀ ਵੋਟ ਕੀਤਾ ਹੈ। ਮਸਕ ਦੇ ਬਿਜ਼ਨਸ ਲਈ ਜਿੰਨਾ ਬਾਈਡਨ ਫਾਇਦੇਮੰਦ ਸੀ, ਓਨਾ ਟਰੰਪ ਕਦੇ ਵੀ ਨਹੀਂ ਸੀ। ਬਾਈਡਨ ਜਦੋਂ ਰਾਸ਼ਟਰਪਤੀ ਬਣਦੇ ਨੇ ਤਾਂ ਐਲਨ ਮਸਕ ਦਾ ਨੈਟਵਰਥ ਜਿਹੜਾ ਹੁੰਦਾ ਉਸ ਦੇ ਬਿਜ਼ਨਸ ਦਾ ਇੱਕ ਸੌ ਚੁਰਾਸੀ ਬਿਲੀਅਨ ਡਾਲਰ ਸੀ, ਜਿਹੜੀ ਕਿ ਅਗਲੇ ਚਾਰ ਸਾਲਾਂ ਵਿੱਚ ਵੱਧ ਕੇ ਦੋ ਸੌ ਸੱਤਰ ਬਿਲੀਅਨ ਡਾਲਰ ਹੋ ਗਈ ਸੀ। ਬਾਈਡਨ ਦੇ ਰਾਜਕਾਲ ਦੌਰਾਨ ਹੀ ਐਲਨ ਮਸਕ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਦੋ ਹਜ਼ਾਰ ਇੱਕੀ ਵਿੱਚ ਬਣੇ ਸਨ, ਕਿਉਂਕਿ ਜੋਏ ਬਾਈਡਨ ਦੀ ਸਰਕਾਰ ਕਲਾਈਮੈਟਿਕ ਚੇਂਜ ਵਿੱਚ ਵਧੇਰੇ ਵਿਸ਼ਵਾਸ ਰੱਖਦੀ ਸੀ। ਇਸੇ ਕਰਕੇ ਹੀ ਐਲਨ ਮਸਕ ਦੀ ਟੈਸਲਾ ਗੱਡੀ ਨੂੰ ਵੱਧ ਤੋਂ ਵੱਧ ਸਬਸਿਡੀ ਦਿੱਤੀ ਜਾਂਦੀ ਸੀ। ਦੂਜੇ ਪਾਸੇ ਟਰੰਪ ਨੇ ਕਦੇ ਵੀ ਇਲੈਕਟ੍ਰੋਨਿਕ ਕਾਰ ਨੂੰ ਐਲਨ ਮਸਕ ਦੇ ਪ੍ਰੋਡਕਟਸ ਅਤੇ ਮਸਕ ਨੂੰ ਪਸੰਦ ਨਹੀਂ ਸੀ ਕੀਤਾ। ਇੱਕ ਵਾਰ ਜਦੋਂ ਮਸਕ ਟਰੰਪ ਨੂੰ ਮਿਲਣ ਗਏ ਤਾਂ ਟਰੰਪ ਨੇ ਟਵੀਟ ਕਰਕੇ ਇਹ ਦੱਸਿਆ ਕਿ ਟੈਸਲਾ ਦੇ ਮਾਲਕ ਉਸ ਦੀ ਚਾਪਲੂਸੀ ਕਰਕੇ ਆਪਣਾ ਉਸ ਤੋਂ ਕੰਮ ਕਢਵਾਉਣਾ ਚਾਹੁੰਦੇ ਸਨ। ਡੋਨਲਡ ਦੇ ਅਨੁਸਾਰ ਟਰੰਪ ਮਸਕ ਬੇਕਾਰ ਚੀਜ਼ਾਂ ਬਣਾ ਰਿਹਾ ਸੀ, ਭਾਵੇਂ ਕਿ ਉਸ ਦੀ ਟੈਸਲਾ ਕਾਰ ਹੋਵੇ ਜਾਂ ਰਾਕਟ। ਮਸਕ ਨੇ ਵੀ ਉਸ ਦਾ ਜਵਾਬ ਦਿੰਦੇ ਹੋਏ ਟਰੰਪ ਨੂੰ ਬੁੱਢਾ ਬੇਕਾਰ ਕਹਿ ਕੇ ਰਾਜਨੀਤੀ ਤੋਂ ਰਿਟਾਇਰਮੈਂਟ ਲੈਣ ਲਈ ਉਪਦੇਸ਼ ਦੇ ਦਿੱਤਾ ਸੀ। ਇਸ ਦੇ ਚੱਲਦਿਆਂ ਫਿਰ ਵੀ ਐਲਨ ਮਸਕ ਨੇ ਟਰੰਪ ਤੇ ਐਡਾ ਵੱਡਾ ਦਾਅ ਕਿਉਂ ਖੇਡਿਆ? ਨੇ ਜੈਂਡਰ ਚੇਂਜ ਦੇ ਨਾਲ ਆਪਣਾ ਨਾਂ ਵੀ ਜੇਵੀਅਰ ਤੋਂ ਵਿਵੀਅਨ ਰੱਖ ਲਿਆ। ਐਲਨ ਮਸਕ ਇਸ ਫੈਸਲੇ ਦੇ ਸਖਤ ਖਿਲਾਫ ਸਨ। ਅਸਲ ਵਿੱਚ ਅਮਰੀਕਾ ਵਰਗੇ ਵਿਕਸਿਤ ਦੇਸ਼ ਵਿੱਚ ਜੈਂਡਰ ਚੇਂਜ ਕਰਨਾ ਕੋਈ ਵੱਡੀ ਗੱਲ ਨਹੀਂ ਸਮਝਿਆ ਜਾਂਦਾ। ਐਲਨ ਮਸਕ ਦਾ ਮੰਨਣਾ ਇਹ ਸੀ ਕਿ ਕੁਝ ਲੋਕਾਂ ਨੇ ਆਪਣੇ ਫਾਇਦੇ ਲਈ ਉਸ ਦਾ ਬ੍ਰੇਨ ਵਾਸ਼ ਕਰਕੇ ਜੈਂਡਰ ਚੇਂਜ ਕਰਵਾ ਦਿੱਤਾ ਹੈ ਅਤੇ ਉਸ ਦੇ ਬੇਟੇ ਨੂੰ ਦੂਰ ਕਰ ਦਿੱਤਾ ਹੈ। ਉਸ ਦੀਆਂ ਇਹਨਾਂ ਗੱਲਾਂ ਵਿੱਚ ਭਾਵੇਂ ਥੋੜ੍ਹਾ ਹੀ ਸਹੀ ਵਜ਼ਨ ਜ਼ਰੂਰ ਸੀ, ਕਿਉਂਕਿ ਇਹ ਸ਼ਿਕਾਇਤ ਕਰਨ ਵਾਲੇ ਇਕੱਲੇ ਮਸਕ ਹੀ ਨਹੀਂ ਸਨ, ਹੋਰ ਬਹੁਤ ਸਾਰੇ ਮਾਪੇ ਵੀ ਅਦਾਲਤ ਵਿੱਚ ਇਹ ਕਹਿ ਚੁੱਕੇ ਸਨ ਕਿ ਉਹਨਾਂ ਦੇ ਬੱਚੇ ਸੰਸਥਾਵਾਂ ਵੱਲੋਂ ਹੀਣ ਭਾਵਨਾ ਦਾ ਸ਼ਿਕਾਰ ਹੋਏ ਹਨ। ਬਹੁਤੇ ਜੈਂਡਰ ਚੇਂਜ ਬੱਚੇ ਵੀ ਆਪਣੇ ਜੀਵਨ ਦੀ ਵੱਡੀ ਗਲਤੀ ਕਹਿ ਰਹੇ ਸਨ। ਇਸ ਲਈ ਐਲਨ ਮਸਕ ਨੇ ਇਹ ਸਹੁੰ ਖਾਧੀ ਕਿ ਉਹ ਇਸ ਸੋਚ ਤੇ ਸੰਸਥਾਵਾਂ ਨੂੰ ਹੀ ਖਤਮ ਕਰ ਦੇਣਗੇ ਜੋ ਲੁਕਵੇਂ ਤੌਰ ਤੇ ਅੰਦੋਲਨ ਚਲਾ ਕੇ ਬੱਚਿਆਂ ਦਾ ਜੈਂਡਰ ਚੇਂਜ ਕਰਵਾਉਂਦੇ ਹਨ। ਅਸਲ ਵਿੱਚ ਇਹ ਲੜਾਈ ਐਡੀ ਸੌਖੀ ਨਹੀਂ ਸੀ।
ਕਿਉਂਕਿ ਉਹਨਾਂ ਅੰਦੋਲਨਾਂ ਦੇ ਪਿੱਛੇ ਬਾਈਡਨ ਸਰਕਾਰ ਦਾ ਹੱਥ ਸੀ। ਸਰਕਾਰ ਇਸ ਕਦਰ ਇਸ ਵਿਚਾਰਧਾਰਾ ਨੂੰ ਅੱਗੇ ਵਧਾ ਰਹੀ ਸੀ ਕਿ ਉਹਨਾਂ ਨੇ ਬਕਾਇਦਾ ਜੈਂਡਰ ਐਫਰਮੇਟਿਵ ਕੇਅਰ ਨਾਮ ਦਾ ਪ੍ਰੋਗਰਾਮ ਚਲਾ ਰੱਖਿਆ ਸੀ। ਸਰਕਾਰ ਅਜਿਹੇ ਕਾਨੂੰਨ ਬਣਾਉਣ ਵਿੱਚ ਲੱਗੀ ਹੋਈ ਸੀ ਤਾਂ ਕਿ ਜੈਂਡਰ ਚੇਂਜ ਕਰਨ ਵਿੱਚ ਕੋਈ ਬਹੁਤੀ ਦਿੱਕਤ ਪੇਸ਼ ਨਾ ਆਵੇ। ਕੈਲੀਫੋਰਨੀਆ ਵਿੱਚ ਤਾਂ ਇਹ ਕਾਨੂੰਨ ਵੀ ਬਣ ਗਿਆ ਸੀ ਕਿ ਸਕੂਲ ਵਾਲੇ ਬੱਚੇ ਦੀਆਂ ਗੁਪਤ ਜਾਣਕਾਰੀਆਂ ਉਹਨਾਂ ਦੇ ਮਾਂ-ਬਾਪ ਤੋਂ ਛੁਪਾ ਸਕਦੇ ਹਨ। ਐਲਨ ਮਸਕ ਨੇ ਇਸ ਕਾਨੂੰਨ ਅਤੇ ਵਿਚਾਰਧਾਰਾ ਦਾ ਖੁੱਲ੍ਹ ਕੇ ਵਿਰੋਧ ਕੀਤਾ। ਇਸ ਵਿਰੋਧ ਦੇ ਚੱਲਦਿਆਂ ਉਸਨੇ ਆਪਣੀ ਇੱਕ ਫੈਕਟਰੀ ਨੂੰ ਕੈਲੀਫੋਰਨੀਆ ਤੋਂ ਪੱਟ ਕੇ ਟੈਕਸਸ ਵਿੱਚ ਸ਼ਿਫਟ ਕਰ ਦਿੱਤਾ। ਮਸਕ ਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਸੀ ਕਿ ਅਗਰ ਇਸ ਵਿਚਾਰਧਾਰਾ ਦੇ ਖਿਲਾਫ ਲੜਾਈ ਜਿੱਤਣੀ ਹੈ ਤਾਂ ਸਰਕਾਰ ਨੂੰ ਹੀ ਖਤਮ ਕਰਨਾ ਹੋਵੇਗਾ। ਸਰਕਾਰ ਅਤੇ ਮਸਕ ਦੇ ਵਿਚਕਾਰ ਕੋਲਡ ਵਾਰ, ਯਾਨੀ ਕਿ ਜਿਹਨੂੰ ਅਸੀਂ ਠੰਡਾ ਯੁੱਧ ਕਹਿ ਦਿੰਦੇ ਹਾਂ ਜਾਂ ਅੰਦਰ ਖਾਤੇ ਦੀ ਲੜਾਈ ਸੌਖੀ ਭਾਸ਼ਾ ਦੇ ਵਿੱਚ, ਉਹ ਚੱਲ ਰਹੀ ਸੀ। ਹੱਦ ਉਦੋਂ ਹੋ ਗਈ ਜਦੋਂ ਦੋ ਹਜ਼ਾਰ ਇੱਕੀ ਵਿੱਚ ਇਲੈਕਟ੍ਰੋਨਿਕ ਕਾਰ ਬਣਾਉਣ ਵਾਲੀਆਂ ਕੰਪਨੀਆਂ ਦੀ ਇੱਕ ਮੀਟਿੰਗ ਬੁਲਾਈ ਅਤੇ ਮਸਕ ਦੀ ਟੈਸਲਾ ਨੂੰ ਸੱਦਿਆ ਹੀ ਨਹੀਂ ਗਿਆ। ਹਾਲਾਂਕਿ ਮਾਰਕੀਟ ਦਾ ਚੁਹੱਤਰ ਪਰਸੈਂਟ ਸ਼ੇਅਰ ਜੋ ਟੈਸਲਾ ਸੀ ਉਹ ਉਹਨਾਂ ਨੂੰ ਸਰਕਾਰ ਨੂੰ ਦਿੰਦੀ ਸੀ। ਇਸ ਨਾਲ ਬਾਈਡਨ ਸਰਕਾਰ ਅਤੇ ਮਸਕ ਦੇ ਵਿਚਕਾਰ ਜੋ ਲੁਕੀ ਛੁਪੀ ਦੁਸ਼ਮਣੀ ਸੀ, ਉਹ ਸ਼ਰੇ ਬਾਜ਼ਾਰ ਹੋ ਗਈ। ਮਸਕ ਨੇ ਦੁਸ਼ਮਣ ਦਾ ਦੁਸ਼ਮਣ ਦੋਸਤ ਵਾਲਾ ਫਾਰਮੂਲਾ ਅਪਣਾ ਕੇ ਡੋਨਲਡ ਵੱਲ ਦੋਸਤੀ ਦਾ ਹੱਥ ਵਧਾਇਆ। ਇਸ ਦੋਸਤੀ ਦੀ ਸ਼ੁਰੂਆਤ ਉਸ ਦਿਨ ਹੁੰਦੀ ਹੈ ਜਦੋਂ ਰੈਲੀ ਦੇ ਦੌਰਾਨ ਇੱਕ ਗੋਲੀ ਟਰੰਪ ਦੇ ਕੰਨ ਨੂੰ ਛੂਹ ਕੇ ਲੰਘ ਜਾਂਦੀ ਹੈ। ਟਰੰਪ ਉੱਤੇ ਹਮਲੇ ਦੇ ਤੁਰੰਤ ਬਾਅਦ ਟਵੀਟ ਕਰਕੇ ਕਾਰਡ ਐਂਟਰੀ ਮਸਕ ਨੇ ਲੈ ਲਈ ਅਤੇ ਟਰੰਪ ਦੇ ਸਲੋਗਨ ਵਾਲੀ ਟੋਪੀ ਲੈ ਕੇ ਘੁੰਮਣ ਲੱਗੇ। ਉਹੀ ਟਰੰਪ ਜਿਸ ਨੇ ਕਦੇ ਮਸਕ ਦੀ ਕੰਪਨੀ ਨੂੰ ਫਾਲਤੂ ਕਿਹਾ ਸੀ, ਟਰੰਪ ਉਹੀ ਟਰੰਪ ਹੁਣ ਮਸਕ ਨੂੰ ਜੀਨੀਅਸ ਕਹਿਣ ਲੱਗੇ। ਐਲਨ ਮਸਕ ਦੇ ਚੋਣਾਂ ਵਿੱਚ ਉਤਰਨ ਦੇ ਨਾਲ ਹੀ ਅਜਿਹਾ ਮਾਹੌਲ ਬਦਲਿਆ ਕਿ ਜੋ ਬਾਈਡਨ ਪਿੱਛੇ ਹਟ ਗਏ ਤੇ ਕਮਲਾ ਹੈਰਿਸ ਨੂੰ ਅੱਗੇ ਕਰ ਦਿੱਤਾ। ਚੋਣਾਂ ਦੇ ਇਸ ਮੋੜ ਤੇ ਕੋਈ ਵੀ ਰਾਜਨੀਤੀਵਾਨ ਟਰੰਪ ਨੂੰ ਜਿੱਤਦਾ ਨਹੀਂ ਸੀ ਦਿਖਾ ਰਿਹਾ, ਕਿਉਂਕਿ ਕਮਲਾ ਹੈਰਿਸ ਜ਼ਿਆਦਾ ਮਜ਼ਬੂਤ ਉਮੀਦਵਾਰ ਅਤੇ ਜਿੱਤ ਦੀ ਵੱਡੀ ਦਾਅਵੇਦਾਰ ਸੀ। ਇਸ ਸਭ ਜਾਣਦੇ ਹੋਏ ਵੀ ਮਸਕ ਨੇ ਅੱਖਾਂ ਬੰਦ ਕਰਕੇ ਆਪਣਾ ਸਾਰਾ ਕੁਝ ਡੋਨਲਡ ਟਰੰਪ ਦੀ ਜਿੱਤ ਦੇ ਦਾਅ ਤੇ ਲਗਾ ਦਿੱਤਾ। ਇਸ ਦਾ ਫਾਇਦਾ ਟਰੰਪ ਨੂੰ ਹੋਣਾ ਲਾਜ਼ਮੀ ਸੀ। ਔਨ ਐਕਸ ਤੇ ਮਸਕ ਨੇ ਟਰੰਪ ਦੇ ਸਾਹਮਣੇ ਲਾਈਵ ਸੈਸ਼ਨ ਕੀਤਾ ਤਾਂ ਸੁਣਨ ਵਾਲਿਆਂ ਦੀ ਇੰਨੀ ਭੀੜ ਇਕੱਠੀ ਹੋ ਗਈ ਅਤੇ ਜਿਹੜਾ ਸਰਵਰ ਸੀ ਐਕਸ ਦਾ, ਉਹ ਕ੍ਰੈਸ਼ ਹੋ ਗਿਆ। ਇੰਨਾ ਹੀ ਨਹੀਂ, ਮਸਕ ਨੇ ਐਕਸ ਦੇ ਐਲਗੋਰਿਥਮ ਤੇ ਡਿਜ਼ਾਈਨ ਕੀਤਾ ਕਿ ਟਰੰਪ ਦੇ ਫੇਵਰ ਵਾਲਾ ਕੰਟੈਂਟ ਉੱਪਰ ਆਉਣ ਲੱਗ ਪਿਆ ਅਤੇ ਵਿਰੋਧ ਜਿਹੜੇ ਵਿਰੋਧ ਵਾਲੇ ਕੰਟੈਂਟ ਸੀ, ਉਹ ਨੀਚੇ ਦਬ ਗਏ। ਮਸਕ ਨੇ ਇੰਨਾ ਪੈਸਾ ਪਾਣੀ ਦੀ ਤਰ੍ਹਾਂ ਵਹਾਇਆ। ਐਲਨ ਮਸਕ ਅਜਿਹੇ ਸੱਤ ਰਾਜਾਂ ਵਿੱਚ ਰੋਜ਼ ਇੱਕ ਲੱਕੀ ਵੋਟਰ ਚੁਣਦੇ ਤੇ ਉਸ ਨੂੰ ਸਾਢੇ ਅੱਠ ਕਰੋੜ ਦਾ ਇਨਾਮ ਦੇਣ ਲੱਗੇ। ਹੱਦ ਉਦੋਂ ਹੋ ਗਈ ਜਦੋਂ ਮਸਕ ਸਟੇਜ ਤੋਂ ਇਨਾਮ ਵੰਡਦੇ ਸਮੇਂ ਕਮਲਾ ਹੈਰਿਸ ਨੂੰ ਕਹਿਣ ਲੱਗੇ ਕਿ ਉਸ ਤੇ ਤਾਂ ਕੋਈ ਗੋਲੀ ਚਲਾਉਣਾ ਵੀ ਪਸੰਦ ਨਹੀਂ ਕਰਦਾ। ਅਖੀਰ ਨੂੰ ਜਦੋਂ ਨਤੀਜਾ ਆਉਂਦਾ ਹੈ ਤਾਂ ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਹਨ, ਕਿਉਂਕਿ ਡੋਨਲਡ ਟਰੰਪ ਜੋ ਚੋਣ ਜਿੱਤ ਚੁੱਕੇ ਸਨ। ਪਿਛਲੇ ਸੱਤਰ ਸਾਲਾਂ ਵਿੱਚ ਇਹ ਇੱਕ ਅਜਿਹੇ ਉਮੀਦਵਾਰ ਹਨ ਜੋ ਇੱਕ ਵਾਰ ਹਾਰ ਕੇ ਦੁਬਾਰਾ ਅਮਰੀਕਾ ਦੇ ਰਾਸ਼ਟਰਪਤੀ ਬਣੇ ਅਤੇ ਵਾਈਟ ਹਾਊਸ ਵਿੱਚ ਗਏ ਹਨ। ਹੁਣ ਇਹ ਮੰਨਿਆ ਜਾ ਰਿਹਾ ਹੈ ਕਿ ਡੋਨਲਡ ਟਰੰਪ ਬੱਚਿਆਂ ਦੇ ਜੈਂਡਰ ਚੇਂਜ ਪ੍ਰੋਸੈਸ ਨੂੰ ਬਹੁਤ ਮੁਸ਼ਕਲ ਬਣਾ ਰਹੀ ਹੈ ਸਰਕਾਰ ਡੋਨਲਡ ਟਰੰਪ ਦੀ। ਆਖਰਕਾਰ ਐਲਨ ਮਸਕ ਨੇ ਆਪਣਾ ਬਦਲਾ ਔਰ ਆਪਣੀ ਸਭ ਤੋਂ ਵੱਡੀ ਸਹੁੰ ਪੂਰੀ ਕਰ ਹੀ ਲਈ ਤੇ ਜ਼ਿੰਦਗੀ ਦਾ ਲਾਇਆ ਹੋਇਆ ਜੂਆ ਉਹ ਜਿੱਤ ਗਿਆ। ਹਾਂ, ਜੂਆ ਜਿੱਤ ਜਿੱਤ ਗਿਆ। ਬਦਲੇ ਵਿੱਚ ਮਸਕ ਨੂੰ ਟਰੰਪ ਸਰਕਾਰ ਵੱਲੋਂ ਬਹੁਤ ਕੁਝ ਮਿਲਿਆ ਹੈ। ਨਤੀਜੇ ਤੋਂ ਬਾਅਦ ਐਲਨ ਮਸਕ ਦੀ ਨੈਟਵਰਕ ਤਿੰਨ ਹਜ਼ਾਰ ਬਿਲੀਅਨ ਡਾਲਰ ਤੋਂ ਪਾਰ ਕਰ ਗਈ ਹੈ। ਐਲਨ ਮਸਕ ਨੂੰ ਇੱਕ ਅਜਿਹਾ ਸੰਵੇਦਨਸ਼ੀਲ ਮਹਿਕਮਾ ਵੀ ਡੋਨਲਡ ਟਰੰਪ ਸਰਕਾਰ ਵੱਲੋਂ ਦਿੱਤਾ ਗਿਆ ਹੈ, ਜਿਸ ਵਿੱਚ ਉਹ ਕਿਸੇ ਵੀ ਅਧਿਕਾਰੀ ਨੂੰ ਫਾਲਤੂ ਖਰਚ ਦਾ ਇਲਜ਼ਾਮ ਲਗਾ ਕੇ ਨੌਕਰੀ ਤੋਂ ਬਰਖਾਸਤ ਕਰ ਸਕਦੇ ਹਨ। ਅਮਰੀਕਾ ਦੇ ਰਾਸ਼ਟਰਪਤੀ ਦੇ ਕਰੀਬੀ ਹੋਣ ਦਾ ਮਤਲਬ ਹੈ ਦੁਨੀਆ ਦੇ ਹਰ ਦੇਸ਼ ਦੀ ਸਰਕਾਰ ਦੇ ਨੇੜੇ ਹੋਣਾ। ਆਪਣੀ ਬਿਜ਼ਨਸ ਨੂੰ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਆਸਾਨੀ ਨਾਲ ਫੈਲਾ ਸਕਦੇ ਹਨ। ਇਸ ਦਾ ਸਬੂਤ ਉਦੋਂ ਹੀ ਮਿਲ ਗਿਆ ਜਦੋਂ ਡੋਨਲਡ ਟਰੰਪ ਨੇ ਯੂਕਰੇਨ ਦੇ ਰਾਸ਼ਟਰਪਤੀ ਨਾਲ ਆਪਣੀ ਗੱਲਬਾਤ ਵਿੱਚ ਐਲਨ ਮਸਕ ਨੂੰ ਸ਼ਾਮਲ ਕਰ ਲਿਆ। ਕਿਸੇ ਸ਼ਾਇਰ ਨੇ ਕਿੰਨਾ ਸੋਹਣਾ ਕਿਹਾ ਹੈ ਕਿ ਉਮਰ ਥਕਾ ਨਹੀਂ ਸਕਤੀ, ਠੋਕरें ਗਿਰਾ ਨਹੀਂ ਸਕਤੀ, ਜਿੱਦ ਹੋ ਅਗਰ ਜੀਤਨੇ ਕੀ ਤਾਂ ਪਰਿਸਥਿਤੀਆਂ ਵੀ ਹਰਾ ਨਹੀਂ ਸਕਤੀ। ਦੋਸਤੋ, ਬਹੁਤ ਬਹੁਤ ਸ਼ੁਕਰੀਆ। ਫਿਰ ਕੋਈ ਨਵਾਂ ਵਿਸ਼ਾ ਲੈ ਕੇ ਤੁਹਾਡੇ ਛੇਤੀ ਰੂਬਰੂ ਹੋਵਾਂਗੀ। ਆਪਣੀ ਖਾਦਮ ਅੰਮ੍ਰਿਤਪਾਲ ਕਰੇ ਨੂੰ ਦਿਓ ਇਜਾਜ਼ਤ। ਦੋਸਤੋ, ਹਮੇਸ਼ਾ ਖੁਸ਼ ਰਹੋ।